ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਤੁਹਾਨੂੰ ਆਪਾਂ ਜਾਣਕਾਰੀ ਦੇਣੀ ਆ ਵੀ ਜਿਹੜਾ ਧਨੌਲੇ ਦਾ ਮੇਲਾ ਲੰਘ ਕੇ ਹਟਿਆ, ਮੋਹਰਾ ਦੋ ਦੰਦ ਦੀ ਕੈਟਾਗਰੀ ਦੇ ਵਿੱਚ ਸਾਹਮਣੇ ਤੁਸੀਂ ਝੋਟੀ ਦੇਖ ਸਕਦੇ ਹੋ, ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦੇ ਨਾਗਬੋਲ ਦੀ ਬੱਚੀ ਹੈਗੀ। ਝੋਟੀ ਕਹਿ ਲਓ ਚਾਹੇ ਬੱਚੀ ਕਹਿ ਲਓ, ਤੇ ਟੌਪ ਰਿਕਾਰਡ ਬਣਾਤਾ ਇਹਨੇ। ਦੋ ਦੰਦ ਦੇ ਵਿੱਚ ਇਹਨੇ ਮੇਲਾ ਜਿੱਤ ਲਿਆ। ਸਿਰਫ ਹਰਿਆਣੇ ਦੀ ਝੋਟੀ ਨਾਲੋਂ ਇਹਦਾ ਫਰਕ 240 ਗ੍ਰਾਮ ਦਾ ਸੀਗਾ। 40 ਗ੍ਰਾਮ ਦੇ ਫਰਕ ਦੇ ਨਾਲ ਇਹ ਦੂਜੇ ਨੰਬਰ ਤੇ ਰਹੀ ਹੈਗੀ। ਤੁਸੀਂ ਆਪ ਹੀ ਦੇਖ ਲਓ ਵੀ 240 ਗ੍ਰਾਮ ਦਾ ਫਰਕ ਕਿੰਨਾ ਕੁ ਹੁੰਦਾ ਗਾ, ਹਨਾ। ਤੇ ਝੋਟੀ ਨੇ ਐਨ ਪੂਰਾ ਵੱਡਾ ਰਿਕਾਰਡ ਬਣਾਤਾ। ਤੇ ਕਹਿਣ ਨੂੰ ਚਲੋ ਕੋਈ ਕੁਛ ਮਰਜ਼ੀ ਕਹੀ ਜਾਵੇ, ਐਨ ਪੂਰਾ ਟੌਪ ਦਾ ਰਿਕਾਰਡ ਬਣਾਤਾ। ਆਮ ਕਿਸਾਨ ਆ, ਕੋਈ ਐਂ ਨਹੀਂ ਹੈਗਾ ਕੋਈ ਬਰੀਡਰ ਹੈਗੇ। ਤੇ ਬਾਕੀ ਸਾਰੇ ਪਿੰਡ ਨੇ ਸਾਥ ਦਿੱਤਾ ਭਰਾਵਾਂ ਦਾ, ਬਹੁਤ ਵੱਡੀ ਗੱਲ ਹੈਗੀ ਇਹ। ਤੇ ਜਿਹੜੀ ਹਰਿਆਣੇ ਵਾਲੀ ਝੋਟੀ ਫਸਟ ਆਈ ਹੈਗੀ, ਉਹ ਤਾਜ਼ੀ ਸੂਈ ਵੀ ਸੀਗੀ। ਤੇ ਇਹਨੂੰ ਸੂਈ ਨੂੰ ਵੀ ਦੇਖ ਲਓ ਤੁਸੀਂ ਬਈ 3.5 ਮਹੀਨਿਆਂ ਵਾਂਗੂ ਬਾਈਆਂ ਦੇ ਦੱਸਣ ਮੁਤਾਬਕ ਹੋ ਗਏ ਸੂਈ ਨੂੰ। ਤੇ ਕੁਛ ਥੋੜ੍ਹੀ ਜਿਹੀ ਪ੍ਰੋਬਲਮ ਦੇ ਵਿੱਚ ਵੀ ਸੀਗੀ। ਤੇ ਬਾਕੀ ਇਹਦੀ ਲਾਈਵ ਮਿਲਕਿੰਗ ਘਰੇ ਵੀ ਹੋਈ ਵੀ ਹੈਗੀ 16.5 ਲੀਟਰ ਦੀ, ਸਰਦਾਰ ਜੀ ਡੇਅਰੀ ਫਾਰਮ ਤੇ, ਉਹ ਤੁਸੀਂ ਚੈੱਕ ਕਰਕੇ ਦੇਖ ਸਕਦੇ ਹੋ। ਬਾਕੀ 18 ਤੋਂ 19 ਲੀਟਰ ਤਾਈਂ ਇਹ ਪੀਕ ਗਈ ਹੈਗੀ। ਤੇ ਮਾਂ ਬਾਈਆਂ ਦੇ ਕੋਲ ਹੀ ਆ, 19 ਕੁ ਲੀਟਰ ਮਾਂ ਦਾ ਰਿਕਾਰਡ ਸੀਗਾ। ਤੇ ਦੇਖ ਲਓ ਮਾਂ ਦੇ ਬਰੋਬਰ ਮਾਰਿਆ। ਤੇ ਉਹ ਸੂਇਆਂ 'ਚ ਸੀਗਾ ਬਾਈ ਕਹਿੰਦੇ ਵੀ ਰਿਕਾਰਡ ਜਿਹੜਾ ਇੰਨਾ ਸੀਗਾ। ਤੇ ਬਹੁਤ ਸੋਹਣਾ ਜਾਣੀ ਕਿ ਇਹਨੇ ਦੁੱਧ ਕੱਢਿਆ ਹੈਗਾ। ਬਾਕੀ ਠੰਡੀ ਸੀਲ ਆ, ਕੋਈ ਕਿਸੇ ਤੋਂ ਡਰਦੀ ਨਹੀਂ ਸੀ, ਚੁੱਪ ਕਰਕੇ ਬੈਠੀ ਰਹਿੰਦੀ ਸੀ, ਖੜੀ ਰਹਿਣਾ ਤਾਂ ਵੀ ਜੁਗਾਲੀ ਕਰੀ ਜਾਣੀ। ਤੇ ਪੂਰੀ ਟੌਪ ਕੁਆਲਿਟੀ ਦੀ ਝੋਟੀ ਸੀਗੀ, ਮਿਲਕ ਵਿਦ ਬਿਊਟੀ। ਇਸ ਤਰ੍ਹਾਂ ਦੇ ਚੰਗੇ ਬੁੱਲ ਜ਼ਰੂਰ ਵਰਤੋ ਤੇ ਰਿਜ਼ਲਟ ਵੀ ਚੰਗੇ ਹੀ ਆਉਣੇ ਹੈਗੇ। ਤੇ ਬਾਕੀ ਜਿੱਤਣ ਦੀ ਖੁਸ਼ੀ ਵਿੱਚ ਪਿੰਡ ਵਾਲਿਆਂ ਨੇ ਵੀ ਬਹੁਤ ਵਧੀਆ ਸਵਾਗਤ ਕੀਤਾ ਤੇ ਪਿੰਡ ਵਾਲਿਆਂ ਦਾ ਸਾਥ ਵੀ ਬਹੁਤ ਸੀਗਾ। ਤੇ ਇਸ ਤਰ੍ਹਾਂ ਦੇ ਭਰਾ ਅੱਗੇ ਆਉਣੇ ਚਾਹੀਦੇ ਆ ਆਮ ਕਿਸਾਨ। ਤੇ ਸੀਮਨ ਵੀ ਇਸ ਤਰ੍ਹਾਂ ਦੀ ਵਰਤੋ ਤੁਸੀਂ ਤੇ ਤੁਹਾਨੂੰ ਰਿਜ਼ਲਟ ਵੀ ਟੌਪ ਦੇ ਮਿਲਣਗੇ। ਤੇ ਚੰਗੇ ਰਿਕਾਰਡ ਦਾ ਬੁੱਲ ਆ, ਤੁਹਾਨੂੰ ਸਭ ਨੂੰ ਹੀ ਪਤਾ ਗਾ। ਤੇ ਚਲੋ ਵੀਡੀਓ ਤਾਂ ਆਪਾਂ ਪਿੰਡ ਜਾ ਕੇ ਨਹੀਂ ਸ਼ੂਟ ਕਰ ਸਕੇ ਕਿਉਂਕਿ ਵਾਟ ਦੂਰ ਦੀ ਸੀਗੀ। ਤੇ ਪਰ ਆਪਾਂ ਧਨੌਲੇ ਵੀ ਇੱਥੇ ਮੇਲੇ ਤੇ ਇਸ ਦੀ ਵੀਡੀਓ ਸਾਰੀ ਬਣਾਈ ਸੀ, ਮਾਲਕ ਨਾਲ ਗੱਲਬਾਤ ਕਰਾਈ ਸੀਗੀ ਤੇ ਇਹਦੀ ਸਾਰੀ ਝੋਟੀ ਬਾਰੇ ਡਿਟੇਲ ਲਈ ਸੀਗੀ। ਉਹ ਕਈ ਵਾਰੀ ਕੋਈ ਗੱਲਬਾਤ ਰਹਿ ਜਾਂਦੀ ਆ ਤੇ ਉਹ ਤੁਸੀਂ ਵੀਡੀਓ ਅੱਗੇ ਸਾਰੀ ਡਿਟੇਲ ਦੇ ਵਿੱਚ ਸੁਣ ਸਕਦੇ ਹੋ। ਵੈਸੇ ਆਪਾਂ ਪਹਿਲਾਂ ਵੀ ਵੀਡੀਓ ਪਾਈ ਆ, ਕੋਈ ਭਰਾ ਰਹਿ ਜਾਂਦਾ ਕਈ ਵਾਰੀ, ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਇਸ ਝੋਟੀ ਬਾਰੇ ਮਾਲਕ ਨਾਲ ਗੱਲਬਾਤ ਕਰਾਈ ਵੀ ਹੈ ਤੇ ਤੁਸੀਂ ਦੁਬਾਰੇ ਇਸ ਝੋਟੀ ਬਾਰੇ ਸਾਰੀ ਜਾਣਕਾਰੀ ਲੈ ਸਕਦੇ ਹੋ। ਮਾਲਕ ਨਾਲ ਸਾਰੀ A to Z detail 'ਚ ਗੱਲਬਾਤ ਕਰੀ ਵੀ ਹੈਗੀ ਤੇ ਸੁਣ ਸਕਦੇ ਹੋ ਤੁਸੀਂ। ਤੇ ਚਲੋ ਸੋਚਿਆ ਵੀ ਤੁਹਾਡੇ ਭਰਾਵਾਂ ਨਾਲ ਸਾਂਝੀ ਕਰੀਏ ਵੀਡੀਓ, ਕਿਉਂਕਿ ਰਿਜ਼ਲਟ ਬਹੁਤ ਚੰਗਾ ਹੈਗਾ ਬੁੱਲ ਦਾ ਤੇ ਆਮ ਜ਼ਿਮੀਂਦਾਰ ਆ, ਤੇ ਆਪਾਂ ਜਾਣਕਾਰੀ ਦੇ ਕੇ ਸਾਰਾ ਤੁਹਾਡੇ ਨਾਲ ਸ਼ੇਅਰ ਕਰੀਏ। ਤੇ ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸਿਰਫ ਦੋ ਦੰਦ ਦੀ ਝੋਟੀ ਸੀਗੀ ਤੇ ਅਗਲੀ ਵਾਰ ਨੂੰ ਬਾਈ ਕਹਿੰਦੇ ਉਹੋ ਜਿਹੇ ਹਿਸਾਬ ਨਾਲ ਗੱਭਣ ਕਰਾਉਣੀ ਵੀ ਅਗਲੀ ਵਾਰ ਨੂੰ ਫੇਰ ਮੇਲੇ 'ਚ ਪਾਉਣੀ ਆ। ਤੇ ਅਗਲੀ ਵਾਰ ਨੂੰ 23-24 ਲੀਟਰ ਦੀ 25 ਤਾਈਂ ਵੀ ਜਾ ਸਕਦੀ ਹੈ, ਉਮੀਦ ਹੈ ਇਹਦੇ ਤੋਂ। ਤੇ ਬਾਕੀ ਪਰਮਾਤਮਾ ਨੂੰ ਪਤਾ ਗਾ।
ਤੇ ਇੰਨੀ ਕੁ ਤੁਹਾਨੂੰ ਆਪਾਂ ਜਾਣਕਾਰੀ ਦੇਣੀ ਸੀਗੀ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਅੱਗੇ ਤੁਸੀਂ ਝੋਟੀ ਬਾਰੇ ਸਾਰੀ ਜਾਣਕਾਰੀ ਬਾਈ ਤੋਂ ਸੁਣ ਸਕਦੇ ਹੋ, ਗੱਲਬਾਤ ਕਰਾਈ ਹੋਈ ਹੈਗੀ। ਧੰਨਵਾਦ। ਦੋਸਤੋ, ਸਾਹਮਣੇ ਧਨੌਲਾ ਮੇਲੇ ਦੇ ਉੱਤੇ ਨਾ ਨਾਗਬੋਲ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦੀ ਝੋਟੀ ਪਹੁੰਚੀ ਹੋਈ ਆ। ਮੂੰਹੋਂ ਦੋ ਦੰਦ ਦੀ ਆ, ਦੋ ਦੰਦ ਦਾ ਮੁਕਾਬਲਾ ਲੜ ਰਹੀ ਆ ਇਹ ਤੇ ਚੰਗੇ ਦੁੱਧ ਤੇ ਚੱਲ ਰਹੀ ਹੈਗੀ। ਤੇ ਬਾਕੀ ਆਪਾਂ ਡਿਟੇਲ ਸਾਰੀ ਬਾਈ ਤੋਂ ਪੁੱਛ ਲਾਂਗੇ। ਇਹਦੀ ਲਾਈਵ ਮਿਲਕਿੰਗ ਘਰੇ ਵੀ ਹੋਈ ਵੀ ਹੈਗੀ ਤੇ 3 ਮਹੀਨੇ ਤੋਂ ਉੱਪਰ ਦੀ ਇਹ ਸੂਈ ਵੀ ਹੈਗੀ। ਤੇ ਬੱਚਾ ਇੱਧਰ ਤੁਸੀਂ ਸਾਹਮਣੇ ਬੈਠਾ ਦੇਖ ਸਕਦੇ ਹੋਗੇ ਤੇ ਡਿਟੇਲ ਆਪਾਂ ਸਾਰੀ ਬਾਈ ਤੋਂ ਪੁੱਛਦੇ ਆਂਗੇ ਵੀ ਕੀ ਡਿਟੇਲ ਹੈ ਇਹਦੀ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਤੇ ਬਾਈ ਆਪਣਾ ਨਾਂ ਦੱਸ ਦਿਓ ਤੇ ਐਡਰੈਸ ਦੱਸ ਦਿਓ।
ਬਾਈ ਜੀ, ਮੇਰਾ ਨਾਮ ਜਸਵਿੰਦਰ ਸਿੰਘ ਹੈ, ਪਿੰਡ ਸੰਗਤਪੁਰਾ, ਜ਼ਿਲ੍ਹਾ ਸੰਗਰੂਰ।
ਠੀਕ ਹੈ, ਜ਼ਿਲ੍ਹਾ ਸੰਗਰੂਰ।
ਜਿਹੜਾ ਸਹੀ।
ਤੇ ਬਾਈ ਆਪਾਂ ਇਹ ਇੱਥੇ ਆਪਾਂ ਜਿਹੜੀ ਝੋਟੀ ਲੈ ਕੇ ਪਹੁੰਚੇ ਆਂਗੇ, ਇਹ ਦੋ ਦੰਦ ਆ ਨਾ?
ਹਾਂਜੀ ਬਾਈ। ਹਾਂਜੀ ਬਾਈ, ਦੋ ਦੰਦ ਹੈ ਇਹ।
ਕਿਹੜੇ ਬੁੱਲ ਦੀ ਹੈਗੀ?
ਇਹ ਨਾਗਪੁਰ ਦੀ LDF ਵਾਲਿਆਂ ਦੀ ਬਾਈ।
LDF ਵਾਲਿਆਂ ਦੀ।
ਹਾਂ ਬਾਈ।
ਠੀਕ ਆ। ਤੇ ਅੰਦਾਜ਼ਾ ਉਮਰ ਦਾ ਕੋਈ ਪਤਾ ਕਿੰਨੀ ਕੁ ਹੋਊਗੀ?
ਉਮਰ ਬਾਈ ਇਹ 2.5 ਸਾਲ ਦੀ ਸੂਈ ਦੀ, ਹੁਣ 3.5 ਮਹੀਨਿਆਂ ਦੇ ਲਗਭਗ ਹੋ ਰਹੀ ਹੈ ਸੂਈ।
3.5 ਮਹੀਨੇ ਸੂਈ ਨੂੰ ਹੋ ਗਏ।
ਹਾਂ ਬਾਈ।
ਠੀਕ ਹੈ। ਤੇ ਹੁਣ ਇੱਥੇ ਆਪਾਂ ਇਹ ਦੋ ਦੰਦ ਮਿਲਕਿੰਗ ਦੇ ਕੰਪੀਟੀਸ਼ਨ 'ਚ ਪਾਈ ਆ ਨਾ?
ਹਾਂ, ਦੋ ਦੰਦ ਕੈਟਾਗਰੀ ਚ ਬਾਈ ਹੈ ਬਾਈ, ਮੋਹਰਾ ਚ।
ਠੀਕ ਹੈ। ਤੇ ਇਹਦੀ ਚਵਾਈ ਘਰੇ ਵੀ ਹੋਈ ਵੀ ਵੈਸੇ ਹੈ ਨਾ?
ਹਾਂ, ਘਰੇ ਬਾਈ ਇਹਦੀ 16,540 ਦੀ ਚਵਾਈ ਹੋਈ ਹੈ। ਚਵਾਈ ਟਾਈਮ ਇਹ ਫੀਡ ਛੱਡ ਗਈ ਸੀ।
ਠੀਕ ਹੈ ਜੀ।
ਚਵਾਈ ਤੋਂ ਪਹਿਲਾਂ ਇਹ 18 ਲੀਟਰ ਤੇ ਚੱਲ ਰਹੀ ਸੀ, 8 ਕਿਲੋ ਫੀਡ ਨਾਲ ਹੀ ਬਾਈ।
ਅੱਛਾ, ਦੋ ਦੰਦ ਦੀ 18 ਲੀਟਰ ਤੇ ਚੱਲ ਰਹੀ ਸੀਗੀ।
ਹਾਂ ਬਾਈ।
ਠੀਕ ਹੈ। ਤੇ ਇਹ ਜਿਹੜੀ ਮਿਲਕਿੰਗ ਹੋਈ ਆ, ਇਹ ਮੇਰੇ ਖਿਆਲ ਨਾਲ ਸਰਦਾਰ ਜੀ ਚੈਨਲ ਤੇ ਹੋਈ ਵੀ ਹੈ ਨਾ?
ਸਰਦਾਰ ਜੀ ਡੇਅਰੀ ਫਾਰਮ ਚੈਨਲ ਤੇ ਹੋਈ ਹੈ।
ਠੀਕ ਆ, ਉਹਦੇ ਤੇ ਹੋਈ ਵੀ, ਉਹ ਸਾਰਾ ਰਿਕਾਰਡ ਪਿਆ ਹੈਗਾ ਹਨਾ?
ਹਾਂ ਬਾਈ, ਇਹਦੀ ਮਾਂ ਦੀ ਵੀ ਚਵਾਈ ਹੋਈ ਹੈ 19,242 ਦੀ, 9 ਕਿਲੋ ਫੀਡ ਤੇ ਬਾਈ।
ਠੀਕ ਆ।
ਅੱਛਾ, ਉਹ ਕਿਹੜੇ ਚੈਨਲ ਤੇ ਹੋਈ ਆ?
ਉਹ ਆਪਦੇ ਮੋਬਾਈਲ ਤੇ ਚਲਾਈ ਸੀ ਆਪਾਂ ਨੇ, ਉਹਦਾ
ਅੱਛਾ,
ਅੱਛਾ, ਤੁਹਾਡੇ ਆਪ ਦੇ ਮੈਂ ਤੇ
ਸਬੂਤ ਪਿਆ ਆਪਣੇ
ਆਪਦੇ ਦੀ।
ਕੀਤੀ ਹੋਈ ਹੈ।
ਕੋਲ।
ਤੇ ਜਿਹੜੀ ਇਹਦੀ ਮਾਂ ਬਾਈ, ਉਹ ਆਪਣੇ ਕੋਲ ਹੀ ਆ?
ਕੋਲ ਹੀ ਹੈ ਬਾਈ ਆਪਣੇ।
ਤੇ ਉਹਦਾ ਪੀਕ ਲੈਵਲ ਕਿੰਨਾ ਗਾ?
ਕਿਵੇਂ ਬਾਈ?
ਮਾਂ ਦਾ ਪੀਕ ਦੁੱਧ, ਪੀਕ ਦਾ ਦੁੱਧ ਕਿੰਨਾ ਗਾ?
ਉਹਦੀ 19,242 ਚਵਾਈ ਹੋਈ ਸੀ 2 ਮਹੀਨਿਆਂ ਤੇ ਬਾਈ।
ਠੀਕ ਆ।
ਹਾਂ ਬਾਈ।
ਤੇ
ਉਹ ਕਿਹੜੇ ਕਿਹੜੇ ਸੀਮਨ ਦੀ ਆ ਆਪ ਮਜੋ?
ਉਹਦਾ ਨਹੀਂ ਪਤਾ ਬਾਈ।
ਅੱਛਾ, ਉਹਦਾ ਨਹੀਂ ਪਤਾ ਜੀ।
ਇਹ ਫਿਰ ਇਹਨੇ ਤਾਂ ਫਿਰ ਦੋ ਦੰਦ ਨੇ ਪਹਿਲੇ ਸੂਈ ਮਾਂ ਦੇ ਬਰੋਬਰ ਮਾਰਿਆ ਹਨਾ?
ਕਿਸੇ ਕਿਸੇ ਡੰਗ ਬਾਈ ਇਹਨੇ 9 ਲੀਟਰ 500 ਗ੍ਰਾਮ ਵੀ ਮਾਰਿਆ। 19 ਦੀ ਇਹਦਾ ਮਤਲਬ 20 ਮੰਨੋ, 8 ਕਿਲੋ ਦਾਣੇ ਦੇ 18 19 ਚ ਵਗ ਗਈ।
ਠੀਕ ਆ। ਠੀਕ ਆ, 20 ਦੇ ਨੇੜੇ ਯਾਨੀ ਕਿ ਦੁੱਧ ਕਰਤਾ ਇਹਨੇ।
ਬਹੁਤ ਚੰਗਾ ਦੁੱਧ ਕੱਢਿਆ।
ਤੇ ਦੂਜੇ ਤੋਂ ਤੀਜੇ ਸੂਏ ਦੇ ਵਿੱਚ ਚੰਗੀ ਉਮੀਦ ਕਰ ਸਕਦੇ ਹਾਂ ਆਪਾਂ ਹਨਾ?
25 26 ਦੀ ਉਮੀਦ ਹੈ। ਬਾਕੀ ਮੈਲੇ ਤੇ 1.5 ਮਹੀਨੇ ਤੋਂ ਬਾਅਦ ਚੱਲੀ ਹੈ ਇਹ।
ਠੀਕ। ਅੱਛਾ, ਉਹ ਇਸ ਚੀਜ਼
ਇਸ ਚੀਜ਼ ਦਾ ਫਰਕ ਪੈ ਜਾਂਦਾ।
ਮੂੰਹ ਖੁਰ ਚ ਬਾਕੀ ਮੂੰਹ ਖੁਰ ਦੇ ਵਿੱਚ ਹੱਦੋਂ ਵੱਧ ਆਈ ਹੋਈ ਹੈ ਇਹ।
ਦਾ ਵੀ ਬਹੁਤ ਫਰਕ ਪੈਂਦਾ ਹੈ ਨਾ।
ਮੂੰਹ ਤੋਂ 1.5 ਮਹੀਨਾ ਪਹਿਲਾਂ ਲੰਗਰ ਹਟਿਆ ਝੋਟੀ।
ਅੱਛਾ, ਮੂੰਹ ਖੁਰ 'ਚ ਵੀ ਆਈ ਵੀ ਆ। ਅੱਛਾ, ਹਾਂ, ਇਹ ਚੀਜ਼ਾਂ ਦਾ ਬਹੁਤ ਇਫੈਕਟ ਪੈਂਦਾ ਹੈਗਾ ਜਾਨਵਰ ਦੇ ਉੱਤੇ। ਤੇ ਹੁਣ ਬਾਈ ਜਿਵੇਂ ਤੁਸੀਂ ਦੱਸਿਆ ਸੀਗਾ ਵੀ 3.5 ਮਹੀਨੇ ਦੀ ਸੂਈ ਹੋ ਗਈ।
ਹਾਂ ਬਾਈ।
ਠੀਕ ਹੈ। ਤੇ ਹੁਣ ਕਿੰਨੇ ਕੁ ਦੁੱਧ ਤੇ ਚੱਲ ਰਹੀ ਹੈਗੀ?
ਹੁਣ ਬਾਈ ਇਹ 15 ਪਲੱਸ ਹੀ ਚੱਲ ਰਹੀ ਹੈਗੀ।
15 ਪਲੱਸ ਅਜੇ ਵੀ ਚੱਲ ਰਹੀ ਆ।
ਹੁਣ ਇਹ ਝੋਟੀ ਡੋਕਿਆਂ ਨੂੰ ਚੱਲ ਰਹੀ ਹੈ, ਡੋਕਿਆਂ ਤੋਂ ਪਹਿਲਾਂ 16 ਪਲੱਸ ਚੱਲ ਰਹੀ ਹੈ।
ਠੀਕ ਆ, ਡੋਕਿਆਂ ਦੇ ਕਾਰਨ ਵੀ ਫਰਕ ਪੈ ਜਾਂਦਾ ਹਨਾ?
ਫਰਕ ਪੈ ਗਿਆ, ਬਹੁਤ ਸੋਹਣੀ ਚੱਲ ਰਹੀ ਹੈ ਬਾਈ।
ਫਿਰ ਵੀ ਬਹੁਤ ਸੋਹਣੇ ਦੁੱਧ ਤੇ ਚੱਲ ਰਹੀ ਆ ਨਾ।
ਤੇ ਸਾਨੂੰ ਇਹ ਦੱਸੋ ਜੀ ਵੀ ਤੁਸੀਂ ਸੋਚਿਆ ਕਿਵੇਂ ਵੀ ਐਡੇ ਵੱਡਾ ਜਿਗਰਾ ਲੈ ਕੇ ਆਉਣਾ ਮੇਲੇ 'ਚ, ਵੀ ਵੱਡੇ ਵੱਡੇ ਮੱਝਾਂ ਆਈਆਂ, ਉੱਥੇ ਲੈ ਚੱਲੀਏ ਅਸੀਂ।
ਬਸ ਐਂ ਬਾਈ, ਪਿੰਡ ਵਾਲਿਆਂ ਦਾ ਸਾਥ ਹੋ ਗਿਆ ਆਪਾਂ ਨੂੰ, ਕਹਿੰਦੇ ਵੀ ਝੋਟੀ ਮੇਲੇ 'ਚ ਪਾਵਾਂਗੇ ਆਪਾਂ।
ਹਾਂ, ਠੀਕ ਹੈ ਜੀ।
ਠੀਕ ਆ, ਪਿੰਡ ਵਾਲਿਆਂ ਨੇ ਸਹਿਯੋਗ ਦਿੱਤਾ
ਹਾਂ
ਜਾਣੀ ਕਿ ਤੁਹਾਡੇ ਪਿੰਡ ਦੇ ਲੋਕ ਵੀ ਸ਼ੌਕ ਰੱਖਦੇ ਪਸ਼ੂਆਂ ਦਾ।
ਤੇ ਪਿੰਡ ਦੇ ਲੋਕ ਵੀ ਤੁਹਾਡੇ ਚੰਗੇ ਆ, ਨਹੀਂ ਤਾਂ ਪਿੱਛੇ ਖਿੱਚਣ ਵਾਲੇ ਬਹੁਤ ਹੁੰਦੇ ਆ ਨਾ।
ਹਾਂ ਬਾਈ, ਸਾਰੇ ਬੰਦਿਆਂ ਨੇ ਆਪਾਂ ਨੂੰ
ਤੇ ਜਿਹੜਾ ਮਗਰ
ਵਧੀਆ ਗੱਲ ਆ।
ਜ਼ੋਰ ਪਾਇਆ ਵੀ ਝੋਟੇ ਮੇਲੇ 'ਚ ਪਾ।
ਠੀਕ ਹੈ ਜੀ।
ਜਿਹੜਾ ਇਹਦੇ ਮਗਰ ਬੱਚਾ ਆ, ਉਹ ਕਿਹੜੇ ਬੁੱਲ ਦਾ ਬੱਚਾ ਜੀ?
ਇਹ ਖਾਨ ਬੋਲਦਾ ਬਾਈ, ਇਹ ਵਿਸ਼ਾ ਆਂਧਰਾ ਪ੍ਰਦੇਸ਼ ਵਾਲਾ।
ABC ਵਾਲੇ ਖਾਨ ਦਾ।
ਅੱਛਾ, ਆਂਧਰਾ ਵਾਲੇ ਖਾਨ ਦਾ ਇਹ ਕੱਟਾ ਗਾ।
ਖਾਨ ਦਾ ਵੀ ਰਿਕਾਰਡ ਚੰਗਾ ਆ।
ਕੱਟਾ ਹੈ ਬਾਈ।
ਇਹ PC 574 ਜਾਂ 75 ਚੋਂ ਮਤਲਬ ਬੱਚਾ ਦੋਵਾਂ ਚੋਂ ਇੱਕ ਦਾ ਬੁੱਲ ਦਾ ਆ।
ਠੀਕ ਆ।
ਤੇ ਇਹ ਜਿਹੜੀ ਖਾਨ ਦੀ ਮਾਂ ਜਿਹੜੀ ਸੀ ਉਹ ਸਰਸਵਤੀ ਸੀ।
ਖਾਨ ਮੁੱਲ ਦਾ ਕੱਟਾ ਦੋਸਤੋ।
ਹਾਂ, ਸਰਸਵਤੀ।
ਸਰਸਵਤੀ ਸੀ। ਤੇ ਬਲੱਡ ਲਾਈਨ ਦੋਨੇ ਪਾਸੋਂ ਬਹੁਤ ਚੰਗੀਆਂ ਬਣਦੀਆਂ ਆ।
ਤੇ ਬਈ ਇਹ ਝੋਟੀ ਹਜੇ ਗੱਭਣ ਗੁੱਭਣ ਤਾਂ ਨਹੀਂ ਕੋਈ ਕਰਾਈ?
ਇਹ ਬਾਈ ਇਨਫੈਕਸ਼ਨ 'ਚ ਚੱਲ ਗਈ, ਮੈਲਾ ਲੇਟ ਝੜਿਆ ਨਾ, ਫਿਰ ਇਹਦੇ ਭੀਮ ਦੀ AI ਕਰਵਾਤੀ ਸੀ, ਕਨਸੀਵ ਨਹੀਂ ਕਰੀ।
ਅੱਛਾ,
ਹੁਣ ਮੇਲੇ ਦੇ ਹਿਸਾਬ ਨਾਲ AI ਕਰਵਾਵਾਂਗੇ ਇਹਦੀ।
ਕੇਰਾਂ ਕਰਵਾਤੀ ਸੀ ਇੱਕ ਵਾਰੀ, ਇਨਫੈਕਸ਼ਨ ਕਾਰਨ ਨਹੀਂ ਰਹੀ।
ਕਰਵਾਤੀ ਜੀ ਬਾਈ। ਹਾਂ ਬਾਈ, ਇਹ ਵੀ ਚੱਲ
ਭੀਮ ਕਿਹੜਾ ABC ਵਾਲੀ? ਠੀਕ ਆ, ਹੁਣ ਜਾਣੀ ਕਿ ਖਾਲੀ ਆ ਕੇਰਾਂ,
ਹੁਣ ਖਾਲੀ ਹੈ, ਹੁਣ ਇਹਦੇ ਮੇਲੇ ਦੇ ਹਿਸਾਬ ਨਾਲ ਕਰਵਾਵਾਂਗੇ ਬਾਈ।
ਮੇਲੇ ਦੇ ਹਿਸਾਬ ਨਾਲ ਕਰਾਉਂਗੇ ਅਗਲੀ ਵਾਰ ਨੂੰ।
ਹਾਂ, ਉਹ ਫਾਇਦਾ ਹੋ ਗਿਆ
ਠੀਕ ਆ, ਵੀ ਉਸ ਚੀਜ਼ ਦਾ ਫਾਇਦਾ ਹੋ ਗਿਆ ਵੀ ਕਿਉਂਕਿ ਜੋ ਗਾਂਹ ਵਾਲਾ ਮੇਲਾ ਆਉਣਾ ਹਨਾ ਵੀ।
ਆਪਾਂ ਨੂੰ, ਕੋਈ 2000 ਦਾ ਚੱਕਰ ਨਹੀਂ ਸੀ ਮਿਲਦਾ ਆਪਾਂ ਨੂੰ। ਹੁਣ ਆਪਾਂ ਨੂੰ ਵੀ ਐਂ ਜੇ ਖਾਲੀ ਰਹਿ ਜੇ ਵਧੀਆ ਗੱਲ ਹੈ।
ਠੀਕ ਆ, ਹਾਂ, ਤੁਹਾਡਾ ਕਹਿਣ ਦਾ ਮਤਲਬ ਇਹੀ ਆ ਵੀ ਗਾਂਹ ਨੂੰ ਫੇਰ ਮੇਲੇ 'ਚ ਪਾਉਣੀ ਆ, ਵੀ ਮੇਲੇ ਦੇ ਹਿਸਾਬ ਨਾਲ ਸੂਪੇ ਇਹ।
ਹਾਂ, ਮੇਲੇ 'ਚ ਪਾਉਣਾ ਗਾਹਾਂ ਨੂੰ ਕੋਸ਼ਿਸ਼ ਕਰਾਂਗੇ, ਇਹਦੀ ਮਾਂ ਵੀ ਦਿਖਾਵਾਂਗੇ ਗਾਹਾਂ ਨੂੰ ਮੇਲੇ 'ਚ ਬਾਈ।
ਠੀਕ ਆ, ਆਪਣੇ ਕੋਲ ਹੀ ਆ ਉਹ ਵੀ ਜਾਣੀ ਹੈ ਨਾ,
ਘੋੜੀ ਹੈ, ਉਹਦੀ ਵੀ ਅਸ਼ੋਕ ਦੀ AI ਹੋਈ ਹੋਈ ਉਹਦੀ ਮਾਂ ਦੀ।
ਅਸ਼ੋਕ ਲਕਸ਼ਮੀ ਵਾਲਿਆਂ ਦੀ।
ਹਾਂ,
ਠੀਕ ਆ, ਤੇ ਹੋਰ ਬਾਈ ਆਪਣੇ ਕੋਲ ਜਾਨਵਰ ਕਿੰਨੇ ਕੁ ਹੈਗੇ?
ਇੱਕ ਇਹਦੀ ਭੈਣ ਹੋਰ ਹੈ ਬਈ, ਇਹ ਤਾਂ ਆਪਾਂ ਨੇ ਇਕੱਲੀ ਹੀ ਲੈਂਦੀ ਹੈ।
ਅੱਛਾ,
ਇੱਕ ਇਹਦੀ ਭੈਣ ਹੋਰ ਹੈ, ਉਹ ਵੀ ਉਹ ਰੁਸਤਮ ਹਿੰਦ ਦੀ ਹੈ, ਉਹ 15-16 ਮਹੀਨੇ ਦੀ ਹੋ ਰਹੀ ਹੈ।
ਉਹ ਰੁਸਤਮੈਨ ਦੀ ਆ।
15-16 ਮਹੀਨੇ, ਹਾਂ, ਰੁਸਤਮ ਹਿੰਦ ਦੀ
ਠੀਕ ਆ, ਤੇ ਉਹ ਕਿੰਨੇ ਦੁੱਧ ਤੇ ਚੱਲ ਰਹੀ ਹੈਗੀ?
ਨਾ, ਉਹ ਹਲੇ 15-16 ਮਹੀਨੇ ਦੀ ਹੈ ਬਈ, ਔਸਰ ਹੈ ਹਲੇ ਉਹ।
ਅੱਛਾ, ਛੋਟੀ ਉਮਰ ਦੀ ਹੈਗੀ।
ਊਂ ਹੀਟ ਚ ਆ ਗਈ ਜੀ ਦੋ ਵਾਰੀ ਉਹ।
ਠੀਕ ਆ, ਔਸਰੀ ਹੈ, ਹੀੜ ਚੋਂ ਆ ਗਈ ਸੀਗੀ।
ਤੇ ਜਿਹੜਾ ਬੱਚਾ ਆ ਵੀ ਤੁਸੀਂ ਮਤਲਬ ਵੇਚਣ ਬਾਰੇ ਵਿਚਾਰ ਕਰ ਸਕਦੇ ਇਸ ਬਾਰੇ ਦੇ ਮਗਰ ਬੱਚਾ ਜਿਹੜਾ ਹੈ?
ਠੀਕ ਆ,
ਬਾਈ ਹਲੇ ਇਹ ਝੋਟੀ ਬਾਹਲਾ ਕਰਦੀ ਹਲੇ, ਇਹਦਾ ਫੇਰ ਦੇਖਾਂਗੇ ਬਾਈ ਹਲੇ।
ਅੱਛਾ ਜੀ।
ਵੀ ਜਦੋਂ ਦੁੱਧੋਂ
ਹਾਂ, ਸਾਲ ਤੱਕ।
ਜੇ ਕਿਸੇ ਨੇ ਲੈਣਾ ਹੋਵੇ ਤੁਹਾਡੇ ਨਾਲ ਸੰਪਰਕ ਕਰ ਸਕਦਾ ਵੀ ਜਿਵੇਂ ਮੰਨ ਲਓ ਮੱਝ ਵੀ ਦੁੱਧੋਂ ਹਟੂਗੀ, ਉਦੋਂ ਤੁਸੀਂ ਦੇਣ ਬਾਰੇ ਵਿਚਾਰ ਕਰ ਸਕਦੇ ਹੋ।
ਛੱਡਤਾ, ਹਾਂ,
ਹਾਂ, ਫੇਰ ਕਰ ਸਕਦੇ ਹਾਂ, ਫੇਰ ਵੇਚ ਸਕਦੇ।
ਉਹ ਵੱਡਾ ਹੋ ਗਿਆ, ਤਿਆਰ ਕਰਕੇ ਵੇਚ ਦੋਗੇ, ਉਦੋਂ ਵਿਚਾਰ ਕਰ ਸਕਦਾ ਕੋਈ ਵੀ ਜੇ ਕਿਸੇ ਨੇ ਖਰੀਦਣਾ ਹੈ ਨਾ। ਠੀਕ ਹੈ, ਤੇ ਬਾਈ ਆਪਣਾ ਪ੍ਰੋਪਰ ਐਡਰੈਸ ਦੱਸ ਦਿਓ ਤੇ ਕੰਟੈਕਟ ਨੰਬਰ।
ਬਾਈ ਜੀ, ਮੇਰਾ ਨਾਮ ਜਸਵਿੰਦਰ ਸਿੰਘ ਹੈ, ਪਿੰਡ ਸੰਗਤਪੁਰ ਹੈਗਾ, ਜ਼ਿਲ੍ਹਾ ਸੰਗਰੂਰ ਬਾਈ, ਲਹਿਰੇ ਗਾਗਾ ਏਰੀਆ ਆ ਗਿਆ ਆਪਣਾ ਬਾਈ।
ਹਾਂਜੀ, ਲਹਿਰਾ ਗਾਗਾ ਏਰੀਆ ਆ ਗਿਆ।
ਹਾਂਜੀ,
ਠੀਕ ਆ, ਕੰਟੈਕਟ ਨੰਬਰ
ਕੰਟੈਕਟ ਨੰਬਰ 9877385147 ਬਾਈ ਜੀ।
ਇੱਕ ਵਾਰੀ ਦੁਬਾਰੇ ਬੋਲ ਦਿਓ।
9877385147 ਬਾਈ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ। ਤੇ ਲੋ ਵੀ ਦੋਸਤੋ, ਇਹ ਝੋਟੀ ਆ ਨਾਗਬੁੱਲ ਦੀ, ਬਹੁਤ ਸੋਹਣੀ ਝੋਟੀ ਹੈਗੀ ਤੇ ਫੇਸ ਕੁਆਲਿਟੀ, ਸਿੰਗਾਂ ਦੀ ਕੁਆਲਿਟੀ, ਕੱਦ ਕਾਠ ਦਰਮਿਆਨੇ ਦੇ ਵਿੱਚ ਆ, ਪਰ ਝੋਟੀ 'ਚ ਕਮੀ ਕੋਈ ਨਹੀਂ।
ਦੋਸਤੋ, ਨੇੜੇ ਤੋਂ ਦਿਖਾ ਦਿੰਦੇ ਆ, ਦਿਖਾਉਣ ਦਾ ਵੀ ਜੇ ਖਾਣ ਦੀ ਇਹਦੀ ਸਾਈਜ਼ ਬਹੁਤ ਸੋਹਣਾ ਖਾਣਾ, ਬਹੁਤ ਸੋਹਣਾ ਖਾਣਾ ਪਿਆ। ਇਹ ਲੈਚ ਪਾਈ ਹੋਣੀ ਹੋ ਗਈ 2 ਘੰਟਾ ਕੁ ਪਹਿਲਾਂ, ਤੇ ਹੁਣ ਨਿਗਾਹ ਦਿਖਾ ਦਿੰਦੇ ਆ ਤੇ ਬਹੁਤ ਸ਼ਾਨਦਾਰ ਜਿਹੜੀ ਆਰਡਰ ਕੁਆਲਿਟੀ ਆ, ਖਾਣ ਦੀ ਬੂਰੀ
ਬਿਊਟੀ ਵੀ ਬਹੁਤ ਆ ਗਈ ਤੇ ਥਣ ਲੇਵੇ ਦੀ ਵੀ ਬਹੁਤ ਸਾਫ਼ ਆ, ਬੰਦ ਹਵਾਨੇ ਦੇ ਵਿੱਚ ਆ ਗਈ। ਤੇ ਪਰ ਆਪਾਂ ਨੂੰ ਤਾਂ ਦੁੱਧ ਆਉਣਾ ਚਾਹੀਦਾ ਤੇ ਬਿਊਟੀ ਆਉਣੀ ਚਾਹੀਦੀ, ਉਹ ਸਾਰਾ ਕੁਛ ਹੀ, ਸਾਰੀਆਂ ਕੁਆਲਟੀਆਂ ਇਸ ਝੋਟੀ ਦੇ ਵਿੱਚ ਹੈਗੀਆਂ ਗੀਆਂ।
ਤੇ ਨਾ ਮੱਝ ਬੱਚਾ ਨਿਕਲ ਹੈਗੀਆਂ, ਨਾ ਦੇ ਅਜੇ ਸੁੱਟਣਾ ਲੱਗੀ ਆ, ਉਹਨਾਂ 'ਚ ਦੁੱਧ ਬਹੁਤ ਚੰਗਾ।
ਤੇ ਥਣ ਤੁਸੀਂ ਦੇਖ ਸਕਦੇ ਹੋ, ਥਣਾਂ 'ਚ ਵਿੱਥੀ ਤੇ ਥਣਾਂ ਦੀ ਕੁਆਲਿਟੀ ਬਹੁਤ ਵਧੀਆ ਹੈਗੀ, ਬਹੁਤ ਸੋਹਣੀ ਝੋਟੀ ਹੈਗੀ, ਦੇਖੋ ਤੁਸੀਂ।
ਤੁਸੀਂ ਇਹ ਵੀ ਦੇਖ ਸਕਦੇ ਹੋ, ਬਹੁਤ ਵਧੀਆ ਬੂਰੀ ਆ ਤੇ ਚੰਗੇ ਦੁੱਧ ਚੱਲ ਰਹੀ ਆ।
ਤੇ ਬਾਕੀ ਤੁਹਾਨੂੰ ਫੇਸ ਤੋਂ ਪਤਾ ਲੱਗਦਾ ਹੋਣਾਗਾ, ਧੰਨੋ ਦੀ ਕਾਪੀ ਹੈ।
ਤੇ ਜਿਹੜੇ ਵੀਰ ਆਪਣੇ ਚੈਨਲ ਨੂੰ ਨਵੇਂ ਜੁੜੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।
ਨਾਗ ਤੇ ਕੋਹੇ ਨੂਰ ਬਹੁਤ ਸੋਹਣੇ ਬੱਚੇ ਪੈਦਾ ਕਰਦੇ ਆ ਤੇ ਇੱਕੋ ਮਾਂ ਦੇ ਬੱਚੇ ਆ ਉਹ, ਤੇ ਬਹੁਤ ਚੰਗਾ ਰਿਜ਼ਲਟ ਤੁਹਾਡੇ ਸਾਹਮਣੇ ਹੀ ਹੈਗਾ, ਬਿਨਾਂ ਮੈਡੀਕਲ ਤੋਂ।
ਬਿਨਾਂ ਮੈਡੀਕਲ ਤੋਂ ਚਲਾਈ ਹੋਈ ਹੈ ਬਾਈ ਝੋਟੀ ਬਿਨਾਂ ਮੈਡੀਕਲ 9 ਕਿਲੋ ਫੀਡ ਤੇ ਚੱਲ ਰਹੀ ਹੈ ਹੁਣ।
ਠੀਕ ਆ, ਵੀ ਇਕੱਲੀ ਸੇਵਾ ਤੇ ਹੀ ਆ, ਫੀਡ ਤੇ ਹੀ ਮਤਲਬ ਹੈ ਨਾ। ਤੇ ਊਂ ਬਾਈ ਚਵਾਈ ਚਵੂਈ ਚ ਕਿਵੇਂ, ਜਮਾ ਓਕੇ ਆ?
ਜਮੀ ਓਕੇ ਹੈ। ਸਾਰਿਆਂ ਨੂੰ, ਸਾਰੇ ਝੋਟੇ ਨੂੰ ਪਹਿਲਾਂ ਦੁੱਧ ਕੱਢਦਾ ਨਾ ਉਹ, ਨਾਲੇ ਦੁੱਧ ਘੱਟ ਉਹਨਾਂ ਥੱਲੇ।
ਤੇ ਊਂ ਵੈਸੇ ਠੰਡੀ ਸੀਲ ਹੀ ਆ ਨਾ? ਬਾਕੀ ਮੈਂ ਦੇਖਿਆ ਪਹਿਲਾਂ ਵੀ ਜੁਗਾਲਾ ਕਰੀ ਜਾਂਦੀ ਸੀਗੀ।
ਇੱਕ ਬਿਊਟੀ ਕੰਪੀਟੀਸ਼ਨ ਵਾਲੀ ਵੀ ਆ,
ਬਿਊਟੀ ਵਾਲੀ ਵੀ ਆ, ਮੈਂ ਬੋਲ ਕੇ ਹਟਿਆ ਵੀ ਝੋਟੀ ਮਿਲਕ ਲਾਈਨ ਦੀ ਵੀ ਆ ਤੇ ਬਿਊਟੀ ਲਾਈਨ ਦੀ ਵੀ ਆ। ਮਿਲਕ ਤੇ ਬਿਊਟੀ ਵਾਲੀ ਝੋਟੀ ਕਹਿ ਸਕਦੇ ਆ ਆਪਾਂ ਇਹਨੂੰ। ਤੇ ਬਾਕੀ ਆਏ ਆ, ਹਜੇ ਦੋ ਦੰਦ ਹੀ ਆ, ਹਜੇ ਇਹਨੇ ਚਾਰ ਦੰਦ ਹੋਣਾ, ਛੇ ਦੰਦ ਹੋਣਾ, ਦੂਜੇ ਸੂਏ 'ਚ ਆ ਕੇ ਇਹਦਾ ਢਾਂਚਾ ਹੋਰ ਵੀ ਖੁੱਲ੍ਹਣਾ ਗਾ।
ਦੋ ਦੰਦ। ਹਾਂ ਬਾਈ, ਇਹਦਾ ਮਾਜਨਾ ਕੱਟਾ ਇੰਨੀ ਕੁ ਹੈ ਝੋਟੀ ਇਹ।
ਹਾਂ, ਝੋਟੀ ਹਜੇ ਥੋੜ੍ਹੀ ਜਿਹੀ ਦੇਖਣ ਨੂੰ ਛੋਟੀ ਲੱਗਦੀ ਆ ਤੇ ਪਰ ਹੋਰ ਕੋਈ ਕਮੀ ਨਹੀਂ, ਇਕੱਲਾ ਕੱਦ ਹੀ ਛੋਟਾ ਹੈਗਾ, ਹੋਰ ਕੋਈ ਕਮੀ ਨਹੀਂ ਹੈਗੀ ਕਿਸੇ ਪਾਸੇ ਤੋਂ ਵੀ।
ਹਾਥੀ ਵਰਗੀ ਹੈ ਝੋਟੀ। ਕੱਦ ਛੋਟਾ। ਫੇਰ ਵੀ ਬਾਈ ਮੁਕਾਬਲਾ ਕਰ ਰਹੀ ਹੈ ਵੱਡੀਆਂ ਝੋਟੀਆਂ ਨੇ, ਬਹੁਤ ਉੱਚੀਆਂ ਨੇ ਝੋਟੀਆਂ ਦੀ।
ਤੇ ਪੂਰਾ ਸਿਰਾ ਮੁਕਾਬਲਾ ਕਰ ਰਹੀ ਹੈਗੀ ਦੂਜੀਆਂ ਝੋਟੀਆਂ ਦੇ ਨਾਲ। ਤੇ ਬਾਕੀ ਸੂਈ ਨੂੰ ਵੀ ਥੋੜ੍ਹਾ ਜਿਹਾ ਟਾਈਮ ਹੋ ਗਿਆ, ਕੁਛ ਡੋਕਿਆਂ ਦੇ ਵਿੱਚ ਆ, ਕਾਫੀ ਗੱਲਾਂ ਬਣ ਜਾਂਦੀਆਂ, ਫਿਰ ਵੀ ਬਹੁਤ ਚੰਗੇ ਦੁੱਧ 'ਤੇ ਚੱਲ ਰਹੀ ਹੈਗੀ, ਬਹੁਤ ਚੰਗੀ ਝੋਟੀ ਹੈਗੀ।
ਹਰਨ ਦੁੱਧ ਬਾਈ 1.5 ਲੀਟਰ ਅੱਪ ਕਰਿਆ ਹੋਇਆ ਇਹਦਾ ਬੋਲਦੇ।
ਅੱਛਾ, ਠੀਕ ਹੈ।
ਹਾਂ।
ਤੇ ਦੋਸਤੋ, ਇਹ ਧਨੌਲੇ ਮੇਲੇ 'ਤੇ ਪਹੁੰਚੀ ਹੋਈ ਹੈਗੀ ਤੇ ਬਾਕੀ ਜੋ ਰਿਜ਼ਲਟ ਆਊਗਾ ਉਹ ਤੁਹਾਡੇ ਸਾਹਮਣੇ ਹੋਊਗਾ ਤੇ ਉਮੀਦ ਆ ਵੀ ਚੰਗਾ ਹੀ ਰਿਜ਼ਲਟ ਆਊਗਾ। ਤੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।